ਜਿਹੜਾ ਵੀ ਪਰਿਵਾਰ ਦਾ ਜਿਹੜਾ ਜਿਹੜਾ ਜੋ ਪਰਿਵਾਰ ਦਾ ਘਰ ਵਾਲੇ ਤੇ ਬੱਚਿਆਂ ਨੂੰ ਜਿਹੜਾ ਕੋਈ 50 ਲੱਖ ਰੁਪਏ ਜਿਹਨੇ ਆਪਾਂ ਸਿਆ ਵੀ ਉਹਨਾਂ ਮਤ ਜੀ ਆਪ ਲੋਗਾਂ ਸਕੇ ਉਹਦੇ ਸੰਬੰਧ ਚ ਜੀਸੀ ਸਾਹਿਬ ਨੂੰ ਆਪਾਂ ਬੇਨਤੀ ਕੀਤੀ ਸੀ ਜਾਖਰ ਨੂੰ ਕੀਤੀ ਸੀ ਜਿਹੜਾ ਸਾਉ ਨੇ ਆਪਣੀ ਉਹ ਜਿਹੜੀ ਆਪਾਂ ਮੰਗ ਪੱਤਰ ਦੇਣ ਵਾਸਤੇ ਆਏ ਆ ਉਹ ਦਿੱਤਾ ਜੇ ਕਰਦੇ ਵੀ ਜਿਹੜਾ ਸਾਉ ਦੇ ਬਾਹਰ ਫੜ ਕੇ ਬੱਚੀਆਂ ਬੱਚੇ ਦੀ ਮੌਤ ਹੋਈ ਆ ਉਹਦੇ ਸਾਹਦੇ ਚ ਆਪਾਂ ਜ਼ਿਲ੍ਹਾ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਸੀ ਕਿ ਉਹ ਪ੍ਰਵਾਹ ਦੀ ਬਾਤ ਬਾਰੇ ਬਾਰੇ ਉਹ ਬਾਕੀ ਭਾਈ ਜੀ ਦੀ ਸਾਲ ਬਿડા 30 ਤੋਂ 45 ਤੱਕ ਬੈਠੋ ਤੇ ਉਹਨੂੰ ਮਤਰਾ ਤੋਂ ਤੁਹਾਡੇ ਫੀਲ ਜੇ ਜਿਹੜੀ ਨੌਕਰੀ ਵਾਲਾ ਹੈਗਾ ਜਿਹੜੀ ਪੱਕੀ ਨੌਕਰੀ ਹੈ ਉਸ ਤੇ ਟਾਈਮ ਲੱਗੂ ਤੁਹਾਨੂੰ ਵੀ ਪਤਾ ਹੈ ਜਿੰਨੀ ਦੇਰ ਪੱਕੀ ਨੌਕਰੀ ਉਹਦੀ ਫਾਈਲ ਬਣ ਕੇ ਗਵਰਨਮੈਂਟ ਨੂੰ ਜਾਊਗੀ ਜਿੰਨੀ ਦੇਰ ਤੁਹਾਨੂੰ ਪੱਕੀ ਨੌਕਰੀ ਨਹੀਂ ਮਿਲਦੀ ਉਨੀ ਦੇਰ ਤੇ ਕੰਟਰੈਕਟ ਤੇ ਤੁਹਾਨੂੰ ਕਮੇਟੀ ਵਿੱਚ ਜੋਬ ਮਿਲ ਜੀ ਠੀਕ ਹੈ ਤੇ ਬਾਕੀ ਕੋਈ 5 ਲੱਖ ਰੁਪਏ ਤੁਹਾਨੂੰ ਮਿਲ ਜੂਗਾ ਹਾਂਜੀ ਨੌ ਨੂੰ ਮਿਲੂਗੀ ਕੰਟਰੈਕਟ ਤੇ ਮਿਲੂਗੀ ਜਦੋਂ ਪੱਕੀ ਨੌਕਰੀ ਜਿੰਨੀ ਕਰ ਨਹੀਂ ਮਿਲਦੀਗੀ ਉਸੇ ਟਾਈਮ ਲੱਗਦਾ ਤੁਹਾਨੂੰ ਪਤਾ ਹੀ ਹੈ ਉਨੀ ਦੇਰ ਤੁਹਾਨੂੰ ਇੱਥੇ ਮਿਲ ਜੂ ਨੌਕਰੀ ਕੰਟਰੈਕਟ ਤੇ ਜਿਹੜੀ ਜੋ ਉਹਨਾਂ ਦੀ ਪੇ ਹੋਊਗੀ ਤੁਹਾਨੂੰ ਉਹ ਮਿਲ ਜੂਗੀ ਤੁਹਾਡਾ ਗੁਜ਼ਾਰੇ ਵਾਸਤੇ ਉਹਨੇ ਜਿਹੜਾ ਤੇ 5 ਲੱਖ ਤੋਂ ਨੂੰ 10 ਲੱਖ ਦਰਾਂ ਤੱਕ ਮਿਲ ਜੂਗਾ ਪਰ ਆਪ ਦਾ ਘਰ ਚਲਾਉਣ ਵਾਸਤੇ ਉਹ ਹਾਲਾਤਾਂ ਨੂੰ ਕੰਮ ਕਰਨ ਵਾਸਤੇ ਇਹ ਪ੍ਰਵਾਨ ਅੱਗੇ ਬਾਤ ਰੱਖੋ ਚਲੋ ਜੀ ਆਓ ਜੀ ਆਓ ਜੀ ਸਾਰੇ ਆਓ ਆਓ ਇੱਕ ਸਤਾਈ ਦੀ ਵੀ ਰਾਤ ਨੂੰ ਗੁਰਿੰਦਰ ਸਿੰਘ ਇੱਕ ਮੋਟਰਸਾਈਕਲ ਤੇ ਆ ਰਿਹਾ ਸੀ ਆਪਣੀ ਸਰਕੂਲ ਰੋਡ ਤੇ ਤੇ ਜਾਨਵਰ ਕੋਈ ਆਪਸ ਚ ਲੜ ਰਹੇ ਸੀ ਉਹਨਾਂ ਦੇ ਵਿੱਚ ਉਸੇ ਲਪੇਟ ਜੀ ਇਹ ਆ ਗਿਆ ਤੇ ਜਾਨਵਰਾਂ ਨੇ ਜਿਹਨੂੰ ਕੋਈ ਸਾਥ ਲਗਨ ਕਰਕੇ ਦੀ ਮੌਕੇ ਦੀ ਡੈਥ ਹੋਈ ਸੀ ਉਸ ਦੇ ਸੰਬੰਧ ਵਿੱਚ ਦੇ ਪਰਿਵਾਰਾਂ ਨੂੰ ਰੋਸ ਸੀ ਜਾਂ ਲੋਕਾਂ ਨੂੰ ਰੋਸ ਸੀਗਾ ਵੀ ਇਹ ਜਿਹੜੇ ਜਾਨਵਰ ਨੇ ਵਾਰਾ ਵੀ ਇਹਨਾਂ ਨੂੰ ਰੋਕਿਆ ਜਾਏ ਤੇ ਜਿਹੜਾ ਗਰੀਬ ਪਰਿਵਾਰ ਸੀਗਾ ਇਹਦੇ ਛੋਟੇ ਜਿਹੇ ਬੱਚਾ ਸੀ ਕੋਈ 6 ਮਹੀਨੇ ਦਾ ਇਸ ਪਰਿਵਾਰ ਦੀ ਕੋਈ ਸਰਕਾਰ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਕੋਈ ਮਦਦ ਕੀਤੀ ਹੋ ਉਸ ਸੰਬੰਧ ਵਿੱਚ ਨੇ ਰਾਜ ਨੇ ਤਰਨ ਲਾਇਆ ਸੀਗਾ ਤੇ ਉਹਦੇ ਵਿੱਚ ਇਸ ਸਾਹਮਣੇ ਜਿਹੜੀ ਇੱਕ ਜਿੰਨੀ ਇਸ ਵਿੱਚ ਮਿਲ ਸਕਦੀ ਮਦਦ 5 ਲੱਖ ਦੀ ਉਹ ਕੇਸ ਬਣ ਵੀ ਜਾਏਗਾ ਇਸ ਦੀ ਜਿਹੜੀ ਪਤਨੀ ਹੈ ਉਹਨੂੰ ਇੱਥੇ ਜਿਹੜਾ ਲੋਕਲ ਲੈਵਲ ਤੇ ਕਮੇਟੀ ਦੇ ਵਿੱਚ ਉਹਨਾਂ ਚੋਂ ਉਹ ਬਤੌਰੇ ਨੌਕਰੀ ਉੱਠਿਆ ਜਾਂਦਾ ਸਰ ਜਿਹੜਾ ਲੋਕਲ ਪ੍ਰਸ਼ਾਸਨ ਹੈ ਉਹਨਾਂ ਦੀ ਵੀ ਪ੍ਰਵੰਧ ਕੀਤੀ ਹੈ ਜਿਵੇਂ ਜਿਸ ਤਰ੍ਹਾਂ ਬਾਈਟਿੰਗ ਦੀ ਬਹੁਤ ਸਾਰਾ ਸਾਹਮਣਾ ਕਰਨਾ ਪਿਆ ਲਾਈਟਿੰਗ ਕਰਕੇ ਜਿਆਦਾ ਐਕਸੈਂਡ ਹੋ ਰਿਹਾ ਇੱਕ ਪਸ਼ੂ ਵਾਰਾ ਜਿਹੜੇ ਹੈਗੇ ਆ ਨਨ ਫੌਂਡਲੀ ਜਨਨਵਰੀ ਮਹੀਨੇ ਤੋਂ ਉਹ ਕਿਤੇ ਜੰਗਰੇ ਰਿਹਾ ਹੈ ਹਾਂ ਜਿੱਤੇ ਹੁਣ ਗੱਲੇ ਸਾਹਮਣੇ ਇਹ ਵੀ ਪਸ਼ੂ ਇਥੇ ਵਾਰਾ ਕਾਫੀ ਨੇ ਉਹ ਵੀ ਹੁਣ ਜਿਸ ਤਰ੍ਹਾਂ ਸਾਹਮਣੇ ਆਈ ਉਸ ਤੇ ਵੀ ਗੌਰ ਕੀਤਾ ਜਾਏਗਾ ਵੀ ਇਹਨਾਂ ਪਸ਼ੂਆਂ ਦੀ ਰੋਕਥਾਮ ਲਈ ਕਿਤੇ ਇਹਨਾਂ ਨੂੰ ਜਿਹੜੇ ਆਪਣੇ ਬਣੀ ਹੋਈਆਂ ਨੇ ਖਾਵਾਂ ਤੋਂ ਤੇ ਭੇਜਿਆ ਜਾਏ ਤੇ ਜਿੱਥੇ ਲਾਈਟਿੰਗ ਦਾ ਜਾਂ ਜਿੱਥੇ ਲਾਈਟ ਦਾ ਘੱਟ ਪ੍ਰਬੰਧ ਹੈ ਜਾਂ ਸਟਰੀਟ ਲਾਈਟਾਂ ਨਹੀਂ ਹੈਗੀਆਂ ਉਹ ਵੀ ਪ੍ਰੋਪਰ ਸਾਰੇ ਪਾਸੇ ਜਨਨਵਰੀ ਜਨਨਵਰੀ ਜਿਹੜਾ ਪ੍ਰਸ਼ਾਸਨ ਜਿਹੜਾ ਮੇਲੇ ਦੇ ਵਾਸਤੇ ਜਿਹੜਾ ਉਹਦੇ ਕਰਕੇ ਬਹੁਤ ਪ੍ਰਬੰਧ ਕੀਤਾ ਪਰ ਪ੍ਰਬੰਧ ਲੱਗਾ ਕੋਲੇ ਸਾਹਮਣੇ ਨਹੀਂ ਪ੍ਰਬੰਧ ਪ੍ਰਸ਼ਾਸਨ ਲੋਕ ਜਿਹੜਾ ਮੇਲੇ ਦਾ ਪ੍ਰਬੰਧ ਸਹੀ ਕੋਪਰ ਕੰਮਜਾਜ਼ ਰਿਹਾ ਕੋਈ ਵਿਜੀਟਲ ਨਹੀਂ ਵੀ ਕੋਈ ਕਿਤੇ ਕੋਈ ਕਟੜਨਾ ਜਾਂ ਕੋਈ ਮਿਸੈਪ ਨਹੀਂ ਹੋਈ ਹੋਈ ਇਹ ਇੱਕ ਕੁਦਰਤੀ ਹੋਈ ਹੈ ਜਿੰਦੇ ਵਸ਼ਵਾ ਕਰਕੇ ਤੇ ਇਹ ਇੱਕ ਸਮਾਜ ਦੇ ਵਿੱਚ ਅਕਸਰ ਹੀ ਐਕਸੀਡੈਂਟ ਹੁੰਦੇ ਰਹਿੰਦੇ ਨੇ ਪਰ ਦੋ ਪਰਿਵਾਰ ਦੀ ਮਦਦ ਪ੍ਰਸ਼ਾਸਨ ਕੋਲ ਹੀ ਕੀਤੀ ਜਾ ਰਹੀ ਹੈ ਸਰ ਜਿਸ ਤਰ੍ਹਾਂ ਜੇ ਕੁਲ ਜ਼ਮੀਨਾਂ ਦਾ ਤਹਿਤ ਹੁੰਦੀ ਹੈ ਉਸ ਬਾਰੇ ਕੀ ਵਿਸ਼ਾਸ਼ਣ ਕੋਈ ਹੈ ਉਹ ਸ਼ਾਸਨ ਹੈ ਜਿਹੜੇ ਪਰਸੋਂ ਰਾਤ ਨੂੰ ਗੁਰਵਿੰਦਰ ਸਿੰਘ ਲੜਕੇ ਦੀ ਡੈਥ ਹੋਈ ਹੈ ਉਹਦੇ ਵਿੱਚ ਜੋ ਗਵਰਨਮੈਂਟ ਵੱਲੋਂ ਇਹਨਾਂ ਨੂੰ 5 ਲੱਖ ਰੁਪਏ ਮੌਜੂਦਾ ਮਿਲਣਾ ਹੈ ਉਹ ਇਹਨਾਂ ਨੂੰ 10 ਦਿਨਾਂ ਤੱਕ ਮਿਲ ਜੂਗਾ ਜੋ ਨੌਕਰੀ ਵਾਲਾ ਕੇਸ ਹੈ ਉਹ ਗਵਰਨਮੈਂਟ ਨੂੰ ਭੇਜਿਆ ਜਾਊਗਾ ਉਸ ਤੇ ਥੋੜਾ ਟਾਈਮ ਲੱਗ ਸਕਦਾ 19 ਦਿਨਾਂ ਨੂੰ ਕੰਟੈਕਟ ਬੇਸ ਤੇ ਕਮੇਟੀ ਦੇ ਵਿੱਚ ਨੌਕਰੀ ਮਿਲ ਜੂਗੀ ਬਸ ਕੰਟੈਕਟ ਬੇਸ ਤੇ ਅਤਵਾਲੀ ਦੇ ਸਮੇਂ ਕਰਨ ਲੱਗੇ ਸੀ ਕੀ ਮਸਲਾ ਸੀ ਆ ਮਸਲਾ ਉਹਦੇ ਚ ਏਸੀ ਵੀ ਕੈਪੈਸਟਾਈਂਗ ਨੂੰ ਰਾਤ ਨੂੰ 10:00 ਵਜੇ ਦੀ ਗੱਲ ਹੈ ਘਟਨਾ ਜਿਹੜੀ ਗਗਵੰਤ ਸਿੰਘ ਪੁੱ ਬਿੱਲੂ ਉਹਦਾ ਉੱਥੇ ਪਸ਼ੂਆਂ ਦੇ ਜਿਹੜਾ ਭੜਨ ਨਾਲ ਉਹ ਬੱਚੇ ਦੀ ਜਿਹੜੀ ਮੌਤ ਹੋਈ ਹੈ ਜਿਹੜੇ ਵਾਰਾ ਪਸ਼ੂ ਐਥੇ ਸ਼ਹਿਰ ਚ ਫਿਰਦੇ ਆ ਉਹਦੇ ਕਰਕੇ ਜਿਹੜਾ ਇਹ ਅੱਜ ਉਹਨਾਂ ਨੇ ਸਾਨੂੰ ਪਤਾ ਲੱਗਾ ਸੀ ਤੇ ਫਿਰ ਦੁਪਹਿਰ 12:00 ਵਜੇ ਅਸੀਂ ਉਹ ਪਰਿਵਾਰ ਨਾਲ ਜਾ ਕੇ ਮਿਲੇ ਦੁੱਖ ਸਾਂਝਾ ਕੀਤਾ ਅਤੇ ਉੱਥੇ ਜੋ ਆ ਤਾਂ ਕਿ ਉਹਨਾਂ ਦੇ ਸੱਜੀ ਸਾਥੀ ਜਿੰਨੇ ਵੀ ਆਏ ਸੀ ਜਾਂ ਸਾਡੇ ਸ੍ਰੀਮਤ ਮੋਹਰੀਆਂ ਜਥੇਬੰਦੀਆਂ ਦੇ ਕੁਝ ਆਗੂ ਉੱਥੇ ਸਾਰੇ ਸਾਡਾ ਮਜੂਦ ਮਜੂਦ ਸੀ ਕਿਉਂਕਿ ਭਗਤ ਸਿੰਘ ਦਾ ਜਨਮ ਦਿਹਾੜਾ ਸੀ ਉੱਥੋਂ ਜਦੋਂ ਸਾਨੂੰ ਪਤਾ ਲੱਗਾ ਉੱਥੋਂ ਨਾਲ رابطہ ਹੋਇਆ ਤਾਂ ਉਹ ਜਿਹੜੀ ਉਹ ਪ੍ਰਵਾਸ ਤੇ ਘਟਨਾ ਵਾਪਰੀ ਵਾਕਏ ਬਹੁਤ ਮੰਦ ਭਾਗੀ ਸੀ ਕਿਉਂਕਿ ਵਾਰਾ ਪਸ਼ੂਆਂ ਨੇ ਜਿਹੜੀਆਂ ਜਾਨਾਂ ਲੱਖਾਂ ਜਾਨਾਂ ਪਹਿਲਾਂ ਹੀ ਲੈ ਚੁੱਕੀਆਂ ਇਸ ਕਰਕੇ ਜਿਹੜਾ ਅੱਜ ਦਾ ਉਹ ਮੁਰਕੇ ਜਥੇਬੰਦੀਆਂ ਵੱਲੋਂ ਤੇ ਪਰਵਾਦ ਵੱਲੋਂ ਸਾਂਝਾ ਐਕਸ਼ਨ ਦਿੱਤਾ ਸੀ ਕਿ 3 ਵਜੇ ਦਾ ਧਰਨਾ ਲੱਗੂਗਾ। ਹਾਂ ਜਿੱਦ ਤਰ੍ਹਾਂ ਤੁਸੀਂ ਪ੍ਰਸ਼ਾਸਨ ਨੂੰ ਮਿਲੇ ਹੋ ਕੀ ਵਿਸ਼ਵਾਸ ਹੋਇਆ ਨੇ? ਪ੍ਰਸ਼ਾਸਨ ਨੇ ਪਹਿਲਾਂ ਤਾਂ ਜਿਹੜਾ ਪੁਲਿਸ ਪੁਲਿਸ ਸਟੇਸ਼ਨ ਨੇ ਆ ਕੇ ਐਫ ਆਈ ਆਰ ਦੀ ਕਾਪੀ ਲਈ ਜਦੋਂ ਧਰਨਾ ਲੱਗਾ ਉਸ ਤੋਂ ਬਾਅਦ ਜਿਹੜਾ ਉਹਦੇ ਵਿੱਚ ਸਿੱਧਾ ਇਨਵੋਲਡ ਜ਼ਿਲ੍ਹੇ ਦਾ ਡੀਸੀ ਤੇ ਏਡੀਸੀ ਆਉਂਦੇ ਸੀ ਕਿਉਂਕਿ ਜਿਹੜਾ ਇਹ ਗਊ ਸਸਤਾ ਜਾਂ ਮਲ ਕੋਈ ਵੀ ਫੰਡ ਆ ਉਹਦਾ ਚਾਰਜ ਵੀ ਡੀਪ ਸਾਹਿਬ ਕੋਲੇ ਹੁੰਦਾ ਜਿਹੜਾ ਆਪਾਂ ਟੈਕਸ ਦਾ ਕਰਦੇ ਆ। ਤੇ ਲਗਾਤਾਰ ਜਿਹੜੀਆਂ ਇਹ ਜਾਨਵਰਾਂ ਕਰਕੇ ਘਟਨਾਵਾਂ ਵਾਪਸਦੀਆਂ ਉਹਨਾਂ ਨੂੰ ਆਪਾਂ ਤਾਂ ਉਸ ਗੱਲ ਦਾ ਨਿਸ਼ਾਨਾ ਸਿੱਧਾ ਡੀ ਸਾਹਿਬ ਤੇ ਜਾਂਦਾ ਸੀ ਕਿਉਂਕਿ ਉਹ ਜ਼ਿੰਮੇਵਾਰੀ ਡੀ ਸਾਹਿਬ ਦੀ ਬੰਦੀ ਹੈ ਵੀ ਇਹ ਪਸ਼ੂ ਬਾਹਰ-ਬਾਹਰ ਛੱਡ ਕੇ ਆਉਣ ਦੇ ਬਾਵਜੂਦ ਵੀ ਕਿੱਥੋਂ ਆਉਂਦੇ ਆ ਤੇ ਜਿਹੜੀਆਂ ਇਹ ਘਟਨਾਵਾਂ ਜਾਂ ਜਾਨਾਂ ਜਾਂਦੀਆਂ ਉਹਨਾਂ ਦਾ ਜ਼ਿੰਮੇਵਾਰ ਕੌਣ ਹੈ ਇੱਕ ਪਿਛਲੀ ਸਾਧਗੁਰੂ ਤੇ ਰਿਲਾਈਐਂਸ ਪਾਰਕ ਦੇ ਨੇੜੇ ਉੱਥੇ ਵੀ ਯਾਨੀ ਕਿ ਸੁਣਦੇ ਵਿੱਚ ਆਇਆ ਸੀ ਇੱਕ ਹਫਤੇ ਦੇ ਵਿੱਚ ਤਕਰੀਬਨ ਦੋ ਪਰ ਆਦਮੀਆਂ ਦੇ ਜਿਹੜੀਆਂ ਹੈਗੀਆਂ ਸੱਟਾਂ ਵਜੀਆਂ ਤੇ ਉੱਥੋਂ ਤਿੰਨਾਂ ਜਿਹੜੀਆਂ ਦੀ ਜਿਹੜੀ ਮੌਤ ਹੋਈ ਹੈ ਇੱਕ ਆਪਕੀ ਉਸ ਨੂੰ ਕਿਸੇ ਪਰਤ ਦੇ ਦਿੱਤੇ ਲਗਾਤਾਰ ਉਸੇ ਕਰਕੇ ਜਿਹੜੀ ਅੱਜ ਦੀ ਇਹ ਆਵਾਜ਼ بلند ਕੀਤੀ ਸੀ ਵੀ ਅੱਜ ਇਹ ਲਿੱਤ ਦਾ ਕੰਮ ਹੋ ਗਿਆ ਜ਼ਿਲ੍ਹਾ ਪ੍ਰਸ਼ਾਸਨ ਸੁੱਤਾ ਪਿਆ ਹੈ ਡੀਸੀ ਸਾਹਿਬ ਸਾਡੇ ਸੁੱਤੇ ਪਏ ਆ ਵੀ ਜਿਹੜਾ ਲੋਕਾਂ ਨੂੰ ਜਿਹੜਾ ਜਾਨ ਮਾਲ ਦਾ ਡੇਲੀ ਦਾ ਖਤਰਾ ਸਾਡੇ ਬੱਚਿਆਂ ਨੇ ਸਕੂਲ ਜਾਂਦੇ ਆ ਸਾਨੂੰ ਇਹ ਨਹੀਂ ਫਿਕਰ ਹੁੰਦਾ ਇਹ ਪਤਾ ਹੁੰਦਾ ਵੀ ਘਰੇ ਆਉਣਗੇ ਕਿ ਨਹੀਂ ਆਉਣਗੇ ਐਡੇ ਮਾੜੇ ਲਾਤਾ ਬਿਯੋਧ ਕਿ ਸਾਡੇ ਬਾਹਰ ਨਹੀਂ ਜਾਦੇ ਰਾਜੋ ਨਿਕਲ ਨਹੀਂ ਰਹੀ ਕਿ ਆ ਇੱਥੋਂ ਲੱਗ ਜੋ ਸਾਧਕ ਚੌਂਕ ਤੋਂ ਲੈ ਕੇ ਉਹ ਸੇਵਨ ਵਾਲੇ ਤੱਕ ਲੱਖਾਂ ਪਸ਼ੂ ਦੱਸਦਾ ਇਧਰ ਐਵੇਂ ਸ਼ਹਿਰ ਦਾ ਹਰ ਮੁਹੱਲੇ ਦੇ ਵਿੱਚ ਜਿਹੜੇ ਵਾਧਾ ਪਸ਼ੂ ਕਿੱਥੋਂ ਆਉਂਦੇ ਆ ਕਿਉਂਕਿ ਉਹ ਸਾਨੂੰ ਜਿੱਥੋਂ ਤੱਕ ਸਾਡਾ ਡੋਰ ਸੀ ਉਹ ਗਊਸ਼ਾਲਾ ਦੇ ਵਿੱਚ ਜਿਹੜੀ ਕਮੇਟੀ ਪਸ਼ੂਆਂ ਨੂੰ ਛੱਡ ਕੇ ਆਉਂਦੀ ਹੈ ਮੇਲੇ ਦੇ ਵਿੱਚ ਇੱਕ ਵੀ ਪਸ਼ੂ ਸੀ ਕੋਟ ਦੇ ਵਿੱਚ ਨਹੀਂ ਵੇਖਿਆ ਗਿਆ ਅੱਜ ਉਹ ਪਸ਼ੂ ਫਿਰ ਦੁਬਾਰਾ ਕਿੱਥੋਂ ਆਉਂਦੇ ਕਿਉਂਕਿ ਗਊਸ਼ਾਲਾ ਜਿਹੜੀਆਂ ਹੈਗੀਆਂ ਸਾਡਾ ਉਹਨਾਂ ਤੇ ਨਿਸ਼ਾਨਾ ਹੈ ਵੀ ਉਹ ਪਸ਼ੂਆਂ ਨੂੰ ਛੱਡਦੇ ਆ ਇਹ ਜ਼ਿਲ੍ਹਾ ਪ੍ਰਸ਼ਾਸਨ ਨੂੰ ਉਹਨਾਂ ਤੇ ਨਿਗਾਹ ਰੱਖਣੀ ਚਾਹੀਦੀ ਹੈ ਜਿਹੜੇ ਦੁੱਧਵਾਦ ਵਾਲੇ ਪਸ਼ੂ ਆ ਸੰਭਾਲ ਲੈਂਦੇ ਆ ਦੂਜੇ ਡੰਗਰਾਂ ਨੂੰ ਉਹ ਫੇਰ ਛੱਡਦੇ ਆ ਜੋ ਸਾਡਾ ਜਾਨ ਵਾਸਤੇ ਖਤਰਾ ਬਣਦੇ ਲੋਕਾਂ ਦਾ ਉਹਦੇ ਆਸਤੇ ਜਿਹੜਾ ਇਹ ਸਾਦਾ ਅਜਦਾ ਤਰਨਾ ਲਾਇਆ ਸੀ ਵੀ ਇਹ ਇਹ ਸੁੱਤੇ ਪ੍ਰਸ਼ਾਸਨ ਨੂੰ ਜਗਾਉਣ ਵਾਸਤੇ ਤੇ ਉਸ ਪਰਵਾਦ ਨੂੰ ਇਨਸਾਫ ਤੋਂ ਹੋਣ ਵਾਸਤੇ ਤੇ ਉਹਦੇ ਤੇ ਉਹ ਬੱਚੀ ਨੂੰ ਪ੍ਰਸ਼ਾਸਨ ਨੇ ਨੌਕਰੀ ਸਰਕਾਰੀ ਨੌਕਰੀ ਨਹੀਂ ਉਹ ਵੀ ਡੀ ਸਾਹਿਬ ਨੇ ਲੈਖਤੀ ਦੇਣ ਦਾ ਜਿਹੜਾ ਭਰੋਸਾ ਦਿੱਤਾ ਵੀ ਅਸੀਂ ਸਰਕਾਰ ਨੂੰ ਭੇਜਾਂਗੇ ਪਰ ਉਹ ਲੰਮਾ ਪ੍ਰੋਸੈਸਟ ਹੋਣ ਦੇ ਬਾਵਜੂਦ ਅਸੀਂ ਉਹ ਲੜਕੀ ਨੂੰ ਇਹ ਤੇ ਕੈਕਟਰ ਦੇ ਬੇਸ ਤੇ ਨੌਕਰੀ ਦੇਵਾਂਗੇ ਤਾਂ ਜੋ ਜਿਹੜਾ ਉਹਦਾ ਪਰਿਵਾਰ ਚੱਲ ਸਕੇ ਉਹਦੀ ਮਾਤਾ ਨੂੰ ਡੀਸੀ ਸਾਹਿਬ ਵੱਲੋਂ 5 ਲੱਖ ਰੁਪਇਆ ਜਿਹੜਾ ਉਹ ਪਾਉਂਦਾ ਮੁਆਵਜ਼ਾ ਉਹ ਮਾਲਜਾ ਦਿੱਤਾ ਜਾਊਗਾ ਉਸ ਤੋਂ ਬਾਅਦ ਕਿਉਂ ਇਹ ਆਪਾਂ ਟੈਕਸ ਦਾ ਕਰਦੇ ਆ ਉਹਦਾ ਕਲੇਮ ਵਗੈਰਾ ਕਰਨਾ ਉਹ ਆਪਾਂ ਜਿਹੜੇ ਅਦਾਲਤਾਂ ਹੀ ਆਪਾਂ ਪਰਿਵਾਰ ਨੇ ਕਰਨਾ ਉਹ ਉਹਨਾਂ ਦੀ ਇੱਛਾ ਹੈ ਕਿਉਂਕਿ ਜਿਸ ਤਰ੍ਹਾਂ ਪਸ਼ੂਆਂ ਨੂੰ ਲੈ ਕੇ ਕੋਈ ਪ੍ਰਸ਼ਾਸਨ ਵੱਲੋਂ ਇਹ ਠੇਲਕ ਜਾਰੀ ਕੀਤੀ ਗਈ ਤਾਂ ਤੁਹਾਡੇ ਨੂੰ ਅਗਲੀ ਰਾਹਤ ਕੀਤੀ ਹੈ ਉਹ ਬਹੁਤ ਲੱਖਾਂ ਹਜ਼ਾਰਾਂ ਕੇਸ ਹੋ ਗਏ ਆ ਜੇ ਨਵਾਂ ਕੇਸ ਐਤ ਕੀ ਆਪਾਂ ਜਿਹੜਾ ਇਹ ਅੱਜ ਚੱਕ ਕੇ ਫਿਰ ਪ੍ਰਸ਼ਾਸਨਾਂ ਨਾਲੋਂ ਸਾਹਮਣੀ ਹੋਏ ਆ ਉਹਨਾਂ ਨੂੰ ਉਹ ਜਗਾਇਆ ਜੇ ਆਉਣ ਵਾਲੇ ਦਿਨਾਂ 'ਚ ਪ੍ਰਸ਼ਾਸਨ ਤੋਂ ਬਾਜ ਨਾ ਆਇਆ ਇਹਨਾਂ ਗੱਲਾਂ ਤੋਂ ਜਾਂ ਇਹਦੇ ਤੇ ਗੌਰ ਨਾ ਹੋਈ ਸ਼ਹਿਰ ਵਾਸੀਆਂ ਦੇ ਵਿੱਚ ਆ ਪਿੰਡਾਂ ਦੇ ਵਿੱਚ ਆਨਲਾਈਨ ਸਮੱਸਿਆ ਹੋਣੀ ਐ ਇਹ ਕੱਲੇ ਸ਼ਹਿਰਾਂ ਨੂੰ ਨਹੀਂ ਪਿੰਡਾਂ ਦੇ ਵਿੱਚ ਜਾ ਕੇ ਅੱਗੇ ਦਾ ਕੜਕਾ ਦਾ ਸੀਜ਼ਨ ਆਉਣਾ ਕਿਸੇ ਕੋਲੇ 10-10 ਮਸਲੇ ਪੱਠੇ ਬੀਜੋਂ ਦੇ ਉਹ ਵੀ ਨਹੀਂ ਕੇਸ ਦੇ ਰਹਿੰਦੇ ਉਹਦੇ ਆਸਤੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਚੇਤਾਵਨੀ ਵੀ ਦੇਣੇ ਆ ਅਤੇ ਜੇਕਰ ਹੁਣ ਜਿਹੜੇ ਪਸ਼ੂ ਤੁਸੀਂ ਗਊਸ਼ਾਲਾ ਚ ਭੇਜਦੇ ਆ ਦੁਆਰਾ ਬਾਹਰ ਆ ਕੇ ਇਹੋ ਜਿਹੇ ਹਾਲਾਤ ਦੇਖੇ ਤਾਂ ਅਸੀਂ ਡੀਸੀ ਸਾਹਿਬ ਦਾ ਸਿੱਧਾ ਕਰਾਓ ਕਰਾਂਗੇ